ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਰਸ਼ਕੋ, ਅੱਜ ਆਪਾਂ ਚੱਲਿਆਂਗੇ ਪੰਜਾਬ ਦਾ ਇੱਕ ਬਹੁਤ ਜ਼ਿਆਦਾ ਵਾਇਰਲ ਕੇਸ ਨੇਹਾ, ਜਿਹਨੂੰ ਕਿ ਨੇਹਾ ਨਾਮ ਦੀ ਲੜਕੀ ਜਿਹਨੂੰ ਕਿ ਉਹਦੇ ਸਹੁਰੇ ਪਰਿਵਾਰ ਨੇ ਜ਼ਹਿਰ ਦੇ ਕੇ ਕਤਲ ਕਰ ਦਿੱਤਾ ਸੀਗਾ। ਨੇਹਾ ਦਾ ਪਿੰਡ ਹੈ ਜਿਹੜਾ ਸਾਡੇ ਪਿੰਡ ਤੋਂ ਤਕਰੀਬਨ ਡੇਢ ਸੌ ਕਿਲੋਮੀਟਰ ਦੀ ਦੂਰੀ 'ਤੇ ਹੈ। ਮੈਂ ਅਤੇ ਮੇਰੇ ਨਾਲ ਟੀਮ ਦੇ ਮੈਂਬਰ roman chahal, ਅਸੀਂ ਦੋਵੇਂ ਇਸ ਕੇਸ ਕੇਸ ਨੂੰ ਕਵਰ ਕਰਨ ਲਈ ਜਹਾਜ਼ 'ਤੇ ਹੀ ਚੱਲ ਪਏ। ਪਹਿਲਾਂ ਤੋਂ ਹੀ ਸੋਚਿਆ ਹੋਇਆ ਸੀਗਾ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ anandpur sahib ਦੇ ਦਰਸ਼ਨ ਕਰਕੇ ਆਵਾਂ, ਜ਼ਰੂਰ ਆਵਾਂਗੇ ਅਤੇ ਮੱਥਾ ਟੇਕ ਕੇ ਆਵਾਂਗੇ। ਭਾਖੜਾ ਨਹਿਰ ਦੇ ਕੰਢੇ ਵਸਿਆ ਇੱਕ ਛੋਟਾ ਜਿਹਾ ਪਿੰਡ ਝਿੰਜਰੀ, ਜਿੱਥੋਂ ਕਿ ਨੇਹਾ ਬਿਲੋਂਗ ਕਰਦੀ ਸੀਗੀ। ਆਲੇ ਦੁਆਲੇ ਤੁਸੀਂ ਪਹਾੜ ਦੇਖ ਸਕਦੇ ਹੋ ਅਤੇ ਆਹ ਭਾਖੜਾ ਨਹਿਰ ਦਾ ਜਿਹੜਾ ਵਿਊ ਹੈਗਾ ਇਹ ਵੀ ਤੁਸੀਂ ਦੇਖ ਸਕਦੇ ਹੋਗੇ। ਪਰਿਵਾਰ ਦੇ ਜਿਹੜੇ ਹਾਲਾਤ ਸੀਗੇ ਬਹੁਤ ਜ਼ਿਆਦਾ ਗਮਗੀਨ ਸੀਗੇ। ਓਬਵੀਅਸ ਗੱਲ ਹੈ, ਜਿਸ ਪਰਿਵਾਰ ਦਾ ਕੋਈ ਜੀਅ ਉਹ ਤੋਂ ਚਲਾ ਜਾਂਦਾ ਆ, ਵਿਛੋੜਾ ਦੇ ਜਾਂਦਾ ਆ ਜਾਂ ਇਸ ਤਰੀਕੇ ਨਾਲ ਕਤਲ ਕਰ ਦਿੱਤਾ ਜਾਂਦਾ ਆ, ਤਾਂ ਪਰਿਵਾਰ ਦੇ ਹਾਲਾਤ ਕਿਹੋ ਜਿਹੇ ਹੋਣਗੇ। ਪੂਰਾ ਕੇਸ ਕਵਰ ਕਰਨ ਤੋਂ ਬਾਅਦ ਆਪਾਂ ਚੱਲ ਪਏ ਸ਼੍ਰੀ anandpur sahib, ਕੇਸਗੜ੍ਹ ਸਾਹਿਬ ਦੇ ਦਰਸ਼ਨ ਦਰਸ਼ਨ ਕੀਤੇ, ਮੱਥਾ ਟੇਕਿਆ, ਨੇਹਾ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕੀਤੀ। ਤੇ ਉੱਥੋਂ ਵਾਪਸੀ ਤੋਂ ਅਸੀਂ ਪਾ ਲਿਆ ਨਵਾਂ ਸ਼ਹਿਰ ਬੰਗਾਂ ਵਾਲਾ ਰੋਡ। ਇੱਥੋਂ ਤੁਸੀਂ ਦੇਖ ਸਕਦੇ ਹੋਗੇ ਨਵਾਂ ਸ਼ਹਿਰ ਵਾਲਾ ਜਿਹੜਾ ਰੋਡ ਹੈ। ਰਸਤੇ ਦੇ ਵਿੱਚ ਅਸੀਂ ਸੋਚਿਆ ਵੀ ਕੁਛ ਕੁ ਜਿਹੜੇ ਇੱਧਰਲੇ ਪਿੰਡ ਨੇਗੇ, ਇੱਥੋਂ ਦੀ ਮਿੱਟੀ, ਇੱਥੋਂ ਦੀਆਂ ਫਸਲਾਂ ਬਾਰੇ ਥੋੜ੍ਹਾ ਜਿਹਾ ਐਕਸਪਲੋਰ ਕਰੀਏ। ਆਲੇ ਦੁਆਲੇ ਪਹਾੜ ਜਿੱਦਾਂ ਤੁਸੀਂ ਦੇਖ ਸਕਦੇ ਹੋ, ਸਤਲੁਜ ਦੇ ਕੰਢੇ 'ਤੇ ਇਹ ਪਿੰਡ ਦਰਸ਼ਕੋ ਵਸੇ ਹੋਏ ਨੇ। ਸਤਲੁਜ ਦਰਿਆ ਵਗਦਾ ਤੁਸੀਂ ਦੇਖ ਸਕਦੇ ਹੋਗੇ ਅਤੇ ਆਲੇ ਦੁਆਲੇ ਜਿਹੜਾ ਪਹਾੜਾਂ ਦਾ ਨਜ਼ਾਰਾ ਇਹ ਵੀ ਤੁਸੀਂ ਦੇਖ ਸਕਦੇ ਹੋਗੇ। ਬੰਗਾਂ ਵਾਲਾ ਰੋਡ ਹੈ, ਇਹ ਨਵਾਂ ਸ਼ਹਿਰ ਵਾਲਾ ਰੋਡ ਹੈ। ਇੱਥੋਂ ਦੇ ਜਿਹੜੇ ਲੋਕ ਰਹਿਣ ਵਾਲੇ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਆ। ਅਤੇ majra jattan, ਪਨਿਆਲੀ ਕਲਾ, ਪਨਿਆਲੀ ਖੁਰਦ, ਇਹ ਪਿੰਡਾਂ ਨੂੰ ਅਸੀਂ ਐਕਸਪਲੋਰ ਕਰਨਾ ਚਾਹਿਆ। aima chahal ਨਾਮ ਦਾ ਵੀ ਇੱਕ ਪਿੰਡ ਲਾਗੇ ਹੀ ਆ। ਪਿੰਡ 'ਚ ਐਂਟਰ ਹੋਏ ਤਾਂ ਆਲੇ ਦੁਆਲੇ ਪਪੂਲਰ ਹੀ ਪਪੂਲਰ ਦਿਖੇ। ਇੱਦਾਂ ਲੱਗਦਾ ਸੀ ਕਿਸੇ ਪਿੰਡ 'ਚ ਨਹੀਂ ਜੰਗਲ 'ਚ ਐਂਟਰ ਹੋ ਗਏ ਹੁੰਦੇ। ਪਰ ਪਿੰਡ ਦਾ ਜਿਹੜਾ ਮਾਹੌਲ ਸੀਗਾ ਇੰਨਾ ਸਕੂਨ, ਸ਼ਾਂਤੀ ਅਤੇ ਕਹਿ ਲਓ ਸ਼ਹਿਰ ਦੇ ਰੌਲੇ ਗੌਲੇ ਤੋਂ ਜਮਾਂ ਹੀ ਪਰਾਂ। ਲੋਕ ਆਪੋ ਆਪਣੇ ਪਿੰਡਾਂ ਦੇ ਵਿੱਚ ਮਿਹਨਤਾਂ ਕਰਦੇ ਨੇ। ਇੱਥੋਂ ਦੀ ਮਿੱਟੀ ਮਾਲਵੇ ਦੀ ਮਿੱਟੀ ਦੇ ਕੰਪੈਰੀਜ਼ਨ, ਜ਼ਮੀਨ ਦੇ ਕੰਪੈਰੀਜ਼ਨ ਓਨੀ ਉਪਜਾਊ ਨਹੀਂ ਹੋਣੀ ਆ, ਜਿੱਦਾਂ ਕਿ ਦੇਖਣ ਨੂੰ ਮਿਲਿਆ ਫਸਲਾਂ ਤੋਂ। ਉਸ ਤੋਂ ਬਾਅਦ ਆਪਾਂ ਪਾ ਲਿਆ ਦੋਰਾਹੇ ਵਾਲਾ ਰੋਡ। ਰਸਤੇ ਵਿੱਚ ਦਾਸਤਾਨ ਸ਼ਹਾਦਤ ਤੋਂ ਜਾਂਦੇ ਹੋਏ ਸਾਡੇ ਕੈਮੀਕਲ ਮਾਰਿਆ ਅੰਦਰ, ਕੈਮੀਕਲ ਹੀ ਹੁੰਦਾ ਵੈਸੇ ਤਾਂ ਇਹ, ਚਲੋ ਪੀਣਾ ਪਿਆ। ਗਰਮੀ ਬਹੁਤ ਜ਼ਿਆਦਾ ਆ, ਗਰਮੀ ਪੰਜਾਬ ਦੇ ਵਿੱਚ ਵੱਧ ਗਈ। ਇਹ ਕੁਛ ਕੁ ਕਲਿੱਪਾਂ ਨੇਗੀਆਂ ਦਰਬਾਰ ਸ਼੍ਰੀ ਕੇਸਗੜ੍ਹ ਸਾਹਿਬ ਤੋਂ, ਜਿਹੜੀ ਕਿ ਉੱਥੇ ਮੱਥਾ ਟੇਕਣ ਵੇਲੇ ਅਸੀਂ ਲਈਆਂ ਨੇਗੀਆਂ। ਅਤੇ ਵਾਪਸੀ ਆਲਮੋਸਟ ਅਸੀਂ ਆਪਣੇ ਪਿੰਡ ਵਾਲੇ ਰੂਟ 'ਤੇ ਚੱਲ ਪਏ। ਬਹੁਤ ਬਹੁਤ ਧੰਨਵਾਦ।